bhayiye ਅਜੇ ਵੀ ਆਪਣੀਆਂ ਕਰਤੂਤਾਂ ਤੋਂ ਬਾਜ ਨਹੀਂ ਆਉਂਦੇ। ਆਹ ਦੇਖ ਲਓ, ਸ਼ਰੇਆਮ ਚੜ੍ਹ ਰਹੇ ਨੇ ਚੰਦ। ਅਕਸਰ ਹੀ ਪੰਜਾਬ ਵਿੱਚ ਭਈਆਂ ਦੀਆਂ ਗੰਦੀਆਂ ਕਰਤੂਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਸ ਦੀ ਕਿ ਇੱਕ ਹੋਰ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੀਮੈਂਟ ਦਾ ਰੋਡ ਬਣਾਇਆ ਜਾ ਰਿਹਾ ਏ, ਪਰ ਜਦੋਂ ਇਹ ਰੋਡ ਭਈਆਂ ਦੇ ਘਰ ਅੱਗੋਂ ਬਣਨ ਲੱਗਦਾ ਏ ਤਾਂ ਭਈਆਂ ਦਾ ਸਾਰਾ ਹੀ ਟੱਬਰ ਬਣ ਰਹੇ ਰੋਡ ਉੱਪਰੋਂ ਸੀਮੈਂਟ ਬਜਰੀ ਕਹੀਆਂ ਨਾਲ ਬੱਠਲਾਂ ਵਿੱਚ ਭਰ ਕੇ ਚੱਕ ਕੇ ਆਪਣੇ ਘਰ ਦੇ ਅੱਗੇ ਪਾਉਣ ਲੱਗ ਜਾਂਦੇ ਨੇ। ਇੱਕ ਪਾਸੇ ਰੋਡ ਬਣ ਰਿਹਾ ਏ ਤੇ ਦੂਜੇ ਪਾਸੇ bhayiye ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ। ਰੋਡ ਬਣਾਉਣ ਵਾਲੇ ਵੀ ਵਿਚਾਰੇ ਖੜੇ ਦੇਖੀ ਜਾ ਰਹੇ ਨੇ, ਕੋਈ ਭਈਆਂ ਨੂੰ ਕੁਝ ਵੀ ਨਹੀਂ ਕਹਿ ਰਿਹਾ। ਸੋ ਇਹ ਵੀਡੀਓ ਪੰਜਾਬ ਦੀ ਦੱਸੀ ਜਾ ਰਹੀ ਏ, ਪਰ ਵੀਡੀਓ ਦੇਖਣ ਵਿੱਚ ਪੰਜਾਬ ਦੀ ਨਹੀਂ ਸਗੋਂ ਯੂਪੀ ਜਾਂ ਬਿਹਾਰ ਦੀ ਲੱਗ ਰਹੀ ਏ। ਸੋ ਵੀਡੀਓ ਜਿੱਥੋਂ ਦੀ ਮਰਜ਼ੀ ਹੋਵੇ, ਪਰ ਕੀ ਇਸ ਤਰ੍ਹਾਂ ਕਰਨਾ ਚਾਹੀਦਾ ਹੈ? ਕਿਉਂਕਿ ਇੱਕ ਤਾਂ ਪਹਿਲਾਂ ਹੀ ਰੋਡ ਨਹੀਂ ਬਣਦੇ ਤੇ ਜਿੱਥੇ ਬਣਦੇ ਨੇ ਉੱਥੇ bhayiye ਆਹ ਕਰਤੂਤ ਕਰ ਰਹੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।